ਬੀਤੇ ਦਿਨੀਂ ਰਾਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਪਿੰਡ ਘੋਨੇਵਾਲ ਤੋਂ ਧੁੱਸੀ ਬੰਨ੍ਹ ਟੁੱਟ ਗਿਆ ਸੀ, ਜਿਸ ਨਾਲ ਕਈ ਪਿੰਡਾਂ ਵਿੱਚ ਪਾਣੀ ਭਰ ਗਿਆ ਤੇ ਭਾਰੀ ਨੁਕਸਾਨ ਹੋਇਆ। ਇਸ ਧੁੱਸੀ ਬੰਨ੍ਹ ਵਿੱਚ ਪਏ ਪਾੜ ਨੂੰ ਪੂਰਨ ਵਾਸਤੇ ਬਾਬਾ ਸਤਨਾਮ ਸਿੰਘ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਵੱਲੋਂ ਸੇਵਾ ਲਗਾਈ ਹੋਈ ਸੀ, ਜਿਸ ਵਿੱਚ ਨੌਜਵਾਨ ਮਿੱਟੀ ਦੇ ਟਰਾਲੇ ਲੈ ਕੇ ਪਹੁੰਚ ਰਹੇ ਹਨ। ਇਸੇ ਕੜੀ ਤਹਿਤ ਚੇਅਰਮੈਨ ਗੁਰਭੇਜ ਸਿੰਘ ਵਣੀਏਕੇ ਦੀ ਅਗਵਾਈ ਹੇਠ ਪਿੰਡ ਵਣੀਏਕੇ ਕਮਾਸਕਾ ਤੋਂ ਪੰਜ ਟਰਾਲੇ ਮਿੱਟੀ ਦੇ ਬੋਰਿਆਂ ਦੇ ਭਰ ਕੇ ਘੋਨੇਵਾਲ ਵਿਖੇ ਬੰਨ੍ਹ ਨੂੰ ਪੂਰਨ ਵਾਸਤੇ ਭੇਜੇ ਗਏ। ਚੇਅਰਮੈਨ ਨੇ ਕਿਹਾ ਕਿ ਉਹ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕਰਦੇ ਰਹਿਣਗੇ। ਇਸ ਮੌਕੇ ਚੇਅਰਮੈਨ ਗੁਰਭੇਜ ਸਿੰਘ ਵਣੀਏਕੇ, ਸੁਖ ਵਣੀਏਕੇ, ਅਮਰਜੀਤ ਸਿੰਘ ਬਾਗਵਾਲੀਏ, ਸੁਖਬੀਰ ਸਿੰਘ ਵਣੀਏਕੇ, ਗੁਰਵਿੰਦਰ ਸਿੰਘ, ਕੁਲਵਿੰਦਰ ਸਿੰਘ, ਸਰਦਾਰ ਸਿੰਘ, ਮਹਿਤਾਬ ਸਿੰਘ, ਸ਼ਮਸ਼ੇਰ ਸਿੰਘ ਕਮਾਸਕਾ, ਕਰਨਵੀਰ ਸਿੰਘ ਕਮਾਸਕਾ, ਅਮਰਬੀਰ ਸਿੰਘ ਵਣੀਏਕੇ ਆਦਿ ਵਿਅਕਤੀ ਹਾਜ਼ਰ ਸਨ।
ਇਹ ਜਿਹੜੀ ਸੇਵਾ ਵਾ, ਇਹ ਸਾਡੇ ਮਾਣਯੋਗ ਸਤਿਕਾਰਯੋਗ ਸਾਡੇ ਇਲਾਕੇ ਦੇ ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਜੀ, ਉਹਨਾਂ ਨੂੰ ਹੁਕਮ ਹੋਇਆ ਸੀ ਸੰਗਤਾਂ ਨੂੰ, ਭਾਈ ਘੋਨੇਵਾਲ ਬੰਨ ਜਿਹੜਾ ਟੁੱਟ ਗਿਆ ਵਾ, ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ, ਇਸ ਕਰਕੇ ਆਪਾਂ ਜਲਦੀ ਤੋਂ ਜਲਦੀ ਜਿਹੜਾ ਬੰਨ ਬੰਨੀਏ ਤੇ ਕਿਸਾਨ ਦੀਆਂ ਆਪਣੇ ਭਰਾਵਾਂ ਦੀਆਂ ਫਸਲਾਂ ਬਚ ਸਕਣ। ਤੇ ਜਿੰਨੇ ਵੀ ਭਰਾਵਾਂ ਨੇ ਆਪਣੇ ਇਲਾਕੇ 'ਚੋਂ ਮਿੱਟੀ ਲਿਆਉਣੀ ਆ, ਆਪਣੀਆਂ ਟਰਾਲੀਆਂ ਦੇ ਵਿੱਚ ਤੋੜਿਆਂ ਦੇ ਵਿੱਚ ਪਾ ਕੇ ਮਿੱਟੀ ਨੂੰ ਆਂਦਾ ਜਾਵੇ, ਜੋ ਕਾਰਨ ਮਿੱਟੀ ਉਹਦੇ ਖੁਰੇ ਨਾ। ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਵੀ ਬੇਨਤੀ ਕਰਦੇ ਸਾਰਿਆਂ ਨੂੰ, ਭਾਈ ਜਿੰਨੇ ਵੀ ਮਿੱਟੀ ਦੀ ਸੇਵਾ ਕਰਨੀ ਆ, ਉਹ ਸਾਰੇ ਆਪਣੇ ਤੋੜਿਆਂ ਦੇ ਵਿੱਚ ਮਿੱਟੀ ਨੂੰ ਪਾ ਕੇ ਖੜਨ, ਕੋਈ ਕਾਰਨ ਮਿੱਟੀ ਉੱਥੇ ਜਿਹੜੀ ਆ ਸਗਾਰ ਤੇ ਆ ਸਕੇ ਤੇ ਬੰਨ ਜਿਹੜੇ ਆ ਬੰਨ ਸਕੀ ਆਪਾਂ ਜਲਦੀ ਤੋਂ ਜਲਦੀ, ਤੇ ਕਿਸਾਨਾਂ ਦੇ ਆਪਾਂ ਜਿਹੜਾ ਪੈਲੀਆਂ ਨੁਕਸਾਨ ਹੋ ਰਿਹਾ ਉਹਨੂੰ ਰੋਕ ਸਕੇ। ਅੱਜ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਵਾਂ, ਸਾਡਾ ਪਾਣੀ ਸਦੀਆਂ ਤੋਂ ਜਿਹੜਾ ਸੀ ਉਹ ਹਰਿਆਣਾ ਤੇ ਹਿਮਾਚਲ, ਹਰਿਆਣਾ ਔਰ ਰਾਜਸਥਾਨ ਵਰਤ ਰਿਹਾ ਵਾ। ਇਹਨਾਂ ਰਾਜਾਂ ਨੂੰ ਅੱਜ ਅੱਗੇ ਆਉਣਾ ਚਾਹੀਦਾ ਵਾ ਕਿ ਉਹ ਪੰਜਾਬ ਨੇ ਕਦੇ ਵੀ ਕੋਈ ਇਹਦੀ ਰਾਇਲਟੀ ਨਹੀਂ ਲਈ, ਸਾਡੇ ਪਾਣੀ ਮੁਫਤ ਵਰਤ ਰਿਹਾ ਵਾ। ਸਾਰਿਆਂ ਸੂਬਿਆਂ ਦੇ ਵਿੱਚੋਂ ਜੇ ਵੀ ਕੋਈ ਖਾਨ ਚੱਲਦੀ ਆ, ਉਹਦੀ ਰਿਐਲਿਟੀ ਉਹਦਾ ਮੁੱਲ ਜਿਹੜਾ ਉੱਥੋਂ ਦੇ ਸੂਬੇ ਨੂੰ ਦਿੱਤਾ ਜਾਂਦਾ। ਪਰ ਅੱਜ ਮੈਂ ਇਹਨਾਂ ਰਾਜਸਥਾਨ ਦੇ ਰਾਜਸਥਾਨ ਸੂਬੇ ਨੂੰ ਔਰ ਹਰਿਆਣੇ ਨੂੰ ਇਹ ਬੇਨਤੀ ਕਰਦਾ, ਅੱਜ ਸਾਡੇ ਭਰਾ ਜਿਹੜੇ ਡੁੱਬ ਰਹੇ, ਜਿਨ੍ਹਾਂ ਦਾ ਬਹੁਤ ਜ਼ਿਆਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ, ਉਹਨਾਂ ਦੀ ਮਦਦ ਵਾਸਤੇ ਇਹਨਾਂ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ ਵਾ ਤੇ ਇਹਨਾਂ ਦੀ ਭਰਪਾਈ ਕਰਨੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ।